ਉਹਨਾਂ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਮੈਂ ਇਹ ਉਮੀਦ ਕਰਦਾ ਕਿ ਆਪਣਾ ਜਿਹੜਾ ਇਹ ਸਾਥ ਹੈਗਾ, ਉਹ ਬਣਿਆ ਰਹੇਗਾ ਔਰ ਸਾਡੀ ਜਿਹੜੀ ਡਿਊਟੀ ਹੈ ਲੋਕਾਂ ਦੇ ਪ੍ਰਤੀ, ਉਹਦੇ 'ਚ ਜਿਹੜਾ ਹੈਗਾ ਅਸੀਂ ਹੋਰ ਜਿਹੜਾ ਵਧਾ ਚੜ੍ਹਾ ਕੇ ਅਸੀਂ ਡਿਊਟੀ ਦੇਵਾਂਗੇ। Thank you.
ਬਠਿੰਡਾ ਪੁਲਿਸ ਦੇ ਜਿੰਨੇ ਵੀ ਮੁਲਾਜ਼ਮ ਇੱਥੇ ਹਾਜ਼ਰ ਹੈਗੇ, ਤੁਹਾਨੂੰ ਸਾਰਿਆਂ ਨੂੰ ਬਠਿੰਡਾ ਪੁਲਿਸ, ਪੰਜਾਬ ਪੁਲਿਸ ਜਾਂ ਡੀਜੀ ਸਰ ਵੱਲੋਂ, ਸਾਡੇ ਡੀਆਈਜੀ ਸਰ ਵੱਲੋਂ ਅੱਜ ਜਿਹੜਾ ਡੀਐਸਪੀ ਸਿਟੀ 1 ਔਰ ਐਸਐਚਓ ਕੋਤਵਾਲੀ ਨੇ ਇੱਥੇ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਇਹਦੇ 'ਚ ਤੁਹਾਡੇ ਸਾਰੇ ਦੇ ਆਉਣ ਦਾ ਮੈਂ ਸਵਾਗਤ ਕਰਦੀ ਹਾਂ। ਤੁਹਾਨੂੰ ਤੇ ਤੁਹਾਡੀ ਸਾਰੀ ਫੈਮਿਲੀਜ਼ ਨੂੰ ਬਹੁਤ-ਬਹੁਤ ਲੋਹੜੀ ਦੀਆਂ, ਮਾਘੀ ਦੀਆਂ ਵਧਾਈਆਂ। ਬੀਇੰਗ ਔਨ ਡਿਊਟੀ ਤੁਸੀਂ ਸਾਰੇ ਆਪਣੇ ਫੈਮਿਲੀਜ਼ ਨਾਲ ਨਹੀਂ ਟਾਈਮ ਸਪੈਂਡ ਕਰ ਪਾਉਂਦੇ ਹੋ, ਸੋ ਇਹਨਾਂ ਦਾ ਬੜਾ ਵਧੀਆ ਉਪਰਾਲਾ ਹੈ ਕਿ ਬਹੁਤ ਅੱਛਾ ਇਹਨਾਂ ਨੇ ਆਪਣੇ ਥਾਣੇ 'ਚ, ਆਈ ਵਾਸ ਨਾਟ ਐਕਸਪੈਕਟਿੰਗ ਕਿ ਇੰਨਾ ਏਰੀਆ ਵੀ ਅਸੀਂ ਕਵਰ ਕਰ ਪਾਵਾਂਗੇ। ਬਹੁਤ ਅੱਛਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ। ਸਾਨੂੰ ਆਪਣੀ ਡਿਊਟੀ ਤੇ ਇਦਾਂ ਦੇ ਹੀ ਮੋਮੈਂਟਸ ਥੋੜੇ ਬਹੁਤ ਕੱਢ ਕੇ ਫੁੱਲ ਖੁਸ਼ੀ ਐਕਸਪੀਰੀਅੰਸ ਕਰਨੀ ਪੈਂਦੀ ਹੈ। ਸੋ ਵੈਲ ਡਨ ਪਰਵਿੰਦਰ, ਹਰਬੰਸ ਕਿ ਤੁਸੀਂ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ and God bless all of us and all our families. Thank you.
ਹਰ ਪਰ ਨੂੰ ਪਰਵਾਜ਼ ਤੇ ਹਰ ਪੇਟ ਨੂੰ ਦਾਣਾ ਮਿਲੇ। ਸਭ ਜੜ੍ਹਾਂ ਨੂੰ ਮਿੱਟੀ ਦਈਂ, ਸਿਖਰਾਂ ਨੂੰ ਆਕਾਸ਼ ਦਈਂ। ਜਿੰਨੀ ਵੀ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਥੋੜ੍ਹੀ ਤੋਂ ਥੋੜ੍ਹੀ ਭੁੱਖ ਤੇ ਬਹੁਤੀ ਤੋਂ ਬਹੁਤੀ ਪਿਆਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਥੋੜ੍ਹੀ ਤੋਂ ਥੋੜ੍ਹੀ ਭੁੱਖ ਤੇ ਬਹੁਤੀ ਤੋਂ ਬਹੁਤੀ ਪਿਆਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਸੁੱਖ ਲਈ ਤਰਲਾ ਤੇ ਦੁੱਖ ਤੋਂ ਇਨਕਾਰ ਨਹੀਂ। ਸੁੱਖ ਲਈ ਤਰਲਾ ਤੇ ਦੁੱਖ ਤੋਂ ਇਨਕਾਰ ਨਹੀਂ, ਪਰ ਦੁੱਖ ਨਾਲ ਸ਼ਿਕਵੇ ਦੀ ਥਾਂ ਜਿਗਰਾ ਦਈਂ, ਧਰਵਾਸ ਦਈਂ। ਦੁੱਖ ਨਾਲ ਸ਼ਿਕਵੇ ਦੀ ਥਾਂ ਜਿਗਰਾ ਦਈਂ, ਧਰਵਾਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿੰਨੀ ਕੁ ਦੇਣੀ ਜ਼ਿੰਦਗੀ, ਜਿੰਨੀ ਕੁ ਜ਼ਿੰਦਗੀ ਜਿਉਣ ਦਾ ਅਹਿਸਾਸ ਨਹੀਂ।
ਕਰਕੇ ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ। ਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਲੋ ਬੋਤਲਾਂ ਸ਼ਰਾਬ ਦੀਆਂ।
ਬਾਈ, ਪਾ ਦੋ, ਪਾ ਦੋ, ਪਾਓ, ਪਾਓ, ਪਾਓ ਮੈਡਮ, ਪਾਓ, ਪਾਓ।
ਏ ਮੁੰਡਿਆ, ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ।
ਜੈਂਟਸ ਵੀ ਆ ਜਾਓ। ਜੈਂਟਸ ਵੀ। ਮੈਡਮ।
ਨਹੀਂ, ਜਦੋਂ ਮੈਂ ਕਹਿੰਦਾ ਉਦੋਂ ਤਾਂ ਫਿਰ ਹੁੰਦੀ ਨਹੀਂ। ਮੈਂ ਤਾਂ ਪਿੱਛੇ। ਨਰਿੰਦਰ ਭਾਜੀ।
ਨਰਿੰਦਰ ਜੀ।
ਆ ਜਾਓ ਨੇੜੇ,
ਨਰਿੰਦਰ ਜੀ, ਆ ਜਾਓ ਜੀ। ਗਾਣਾ ਸੁਣਾ ਦਿਓ ਸਰ, ਉਹ ਗਾਣਾ ਜਿਹੜਾ ਸੁਣਾਉਂਦੇ ਹੋ।
ਸਰ। ਸਰ।
ਮੈਡਮ, ਨਰਿੰਦਰ ਜੀ ਨੂੰ ਕਹੋ ਜੀ, ਉਹ ਬੋਲਣ।
ਸਰ, ਤੁਸੀਂ ਵੀ ਪਾ ਦਿਓ ਕੁਛ, ਕੁਛ ਤਾਂ।
ਮੈਮ, ਤੁਸੀਂ ਸੈਂਟਰ 'ਚ ਆ ਜਾਓ ਮੈਮ।
ਪਾ ਦਿਓ ਇੱਕ ਬੋਲੀ, ਪਾ ਦਿਓ, ਕੋਈ ਗੱਲ ਨਹੀਂ। ਬੋਲੀ ਪਾ ਦਿਓ।
ਪਾ ਦਿਓ ਕੋਈ ਵੀ, ਅੰਦਰੋਂ ਕਰਮਚਾਰੀ ਪਾ ਦਿਓ ਇੱਕ ਬੋਲੀ, ਮੈਂ ਕਹਾਂਗਾ। ਪਾਓ ਜੀ ਬੋਲੀ।
ਉਹ ਮਗਰ ਦੀ ਪਾ ਦਿਓ।
ਆ ਜਾਓ ਬੇਟਾ, ਅੱਗੇ ਆ ਜਾਓ, ਅੱਗੇ ਆ ਜਾਓ।
ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਸਾਰੀ ਦੁਨੀਆ ਕਹਿੰਦੀ ਛਾਤੀ ਖਲਕ ਦੇ, ਠੰਡ ਕਾਲਜੇ ਪੈਂਦੀ, ਛਾਤੀ ਖਲਕ ਦੇ, ਠੰਡ ਕਾਲਜੇ ਪੈਂਦੀ, ਛਾਤੀ ਖਲਕ ਦੇ।
ਬਠਿੰਡਾ ਜ਼ਿਲ੍ਹਾ ਦੇ ਵਾਸੀਆਂ ਨੂੰ ਜਿਹੜਾ ਹੈਗਾ ਬਠਿੰਡਾ ਰੇਂਜ ਪੁਲਿਸ ਵੱਲੋਂ ਜ਼ਿਲ੍ਹਾ ਜਿਹੜਾ ਹੈਗਾ ਮੈਂ ਵਧਾਈ ਦੇਣਾ ਚਾਹੁੰਦਾ ਅੱਜ ਪਵਿੱਤਰ ਦਿਹਾੜੇ ਤੇ, ਔਰ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਸੁਖਾਵਾਂ ਮਾਹੌਲ ਰਹੇ ਔਰ ਲੋਕੀ ਜਿਹੜਾ ਹੈਗਾ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਿਹੜਾ ਹੈਗਾ ਇਹਦੇ ਵਿੱਚ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਹੈਲਪ ਕਰਦੇ ਰਹਿਣ, ਤਾਂ ਕਿ ਅਸੀਂ ਜਿਹੜਾ ਹਰ ਸਮੇਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਵਾਸਤੇ ਜਿਹੜਾ ਹੈਗਾ ਤਿਆਰ ਰਹੀਏ। Thank you.
ਅੱਜ ਹੀ ਅਸੀਂ ਕੋਤਵਾਲੀ ਥਾਣੇ 'ਚ ਐਸਐਚਓ ਕੋਤਵਾਲੀ ਨੇ ਹੀ ਲੋਹੜੀ ਦਾ ਛੋਟਾ ਜਿਹਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਜਿਹਦੇ 'ਚ ਇਹਨਾਂ ਨੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੁਲਾਜ਼ਮ ਹੈ, ਆਪਣੇ ਲੋਕਲ ਸਬ ਡਿਵੀਜ਼ਨ ਦੇ ਪੀਸੀਆਰ ਔਰ ਸਾਡੇ ਜਿਹੜੇ ਦਫ਼ਤਰ, ਕਿਉਂਕਿ ਨੇੜੇ ਪੈਂਦਾ ਹੈ, ਇੱਥੇ ਦੇ ਮੁਲਾਜ਼ਮਾਂ ਨੂੰ ਇਕੱਠਾ ਕਰਕੇ ਅਸੀਂ ਲੋਹੜੀ ਦਾ ਛੋਟਾ ਜਿਹਾ ਤਿਉਹਾਰ ਤੁਹਾਡੇ ਸਾਹਮਣੇ ਮਨਾਇਆ ਹੈ, because ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਫੈਸਟੀਵਲਸ 'ਚ ਸਪੈਸ਼ਲੀ ਜ਼ਿਆਦਾ ਡਿਊਟੀ ਹੁੰਦੀ ਹੈ, ਤਾਂ ਉਹ ਘਰ ਫੈਮਿਲੀਜ਼ ਨਾਲ ਨਹੀਂ ਸੈਲੀਬ੍ਰੇਟ ਕਰਦੇ। ਇਸੇ ਕਰਕੇ ਅਸੀਂ ਸੋਚਿਆ ਕਿ ਗੈਟ ਟੂਗੇਦਰ ਹੋ ਜਾਏਗੀ, ਨਵੇਂ ਸਾਲ ਦਾ ਪਹਿਲਾ ਤਿਉਹਾਰ ਹੁੰਦਾ ਹੈ। ਸੋ ਇਸੇ ਤਹਿਤ ਹੀ ਅੱਜ ਇੱਕ ਛੋਟਾ ਜਿਹਾ ਲੋਹੜੀ ਦਾ ਅਸੀਂ ਗੈਟ ਟੂਗੇਦਰ ਕੀਤਾ ਹੈ। ਇਸ ਦੇ ਨਾਲ ਹੀ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਲੋਹੜੀ ਔਰ ਮਾਘੀ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਤੁਹਾਡੇ ਸਾਰਿਆਂ ਦਾ ਵਧੀਆ ਸਾਲ ਰਹੇ, ਵਧੀਆ ਤਿਉਹਾਰ ਰਹੇ। Thank you.
ਕੀ ਨਾਮ ਹੈ ਜੀ?
ਮੇਰਾ ਨਾਮ
ਸਾਰੇ ਕਰਮਚਾਰੀਆਂ ਦੇ ਵਿੱਚੋਂ ਸਾਰੇ ਜਾਣਦੇ ਹੋਣਗੇ, ਕੁਛ ਨਾ ਕੁਛ ਤਾਂ ਵਿੱਚ ਹੈਗੇ ਆ ਕਲਾਕਾਰ।
ਸਾਨੂੰ ਬਹੁਤ ਵਧੀਆ ਲੱਗਿਆ ਜੀ। ਇੱਥੇ ਸਾਡੇ ਨਾਲ ਅਫਸਰ ਸਾਹਿਬਾਨ ਆਏ ਤੇ ਮਾਨਯੋਗ ਐਸਐਸਪੀ ਸਾਹਿਬ ਆਏ ਸੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ ਲੋਹੜੀ ਦੀਆਂ। ਅਸੀਂ ਫੈਮਿਲੀ ਨਾਲ ਤਾਂ ਨਹੀਂ ਮਨਾ ਸਕਦੇ, ਇੱਥੇ ਸਾਨੂੰ ਆਪਦੀ ਫੈਮਿਲੀ ਵਾਂਗੂ ਵੀ ਜ਼ਿਆਦਾ ਮਹਿਸੂਸ ਹੋ ਰਿਹਾ ਜੀ।
ਜਿਵੇਂ ਕੋਈ ਵੀ ਤਿਉਹਾਰ ਹੁੰਦਾ ਹੈਗਾ ਤੇ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਸੜਕਾਂ ਤੇ ਅੱਜ ਤਿਉਹਾਰ ਮਨਾਉਂਦੇ ਆ।
ਹਾਂਜੀ।
ਤੇ ਅੱਜ ਜਿਹੜਾ ਇੱਥੇ ਮਨਾਇਆ ਗਿਆ ਵਰਦੀ ਤੇ, ਆਪਦੇ ਪਰਿਵਾਰ ਦੇ ਦੇਖ ਲਏ ਤੇ ਪੁਲਿਸ ਦਾ ਪਰਿਵਾਰ ਸੀਗਾ, ਕਿਸ ਤਰ੍ਹਾਂ ਲੱਗਿਆ?
ਹਾਂਜੀ। ਸਾਨੂੰ ਬਹੁਤ ਖੁਸ਼ੀ ਹੈ ਜੀ ਇਸ ਚੀਜ਼ ਦੀ, ਸਾਡੇ ਨਾਲ ਸਾਡੇ ਅਫਸਰ ਸਾਹਿਬਾਨ ਨੇ ਤੇ ਸਾਨੂੰ ਆਪਦੀ ਪਰਿਵਾਰ ਨਾਲ ਤਾਂ ਅਸੀਂ ਨਹੀਂ ਮਨਾ ਸਕਦੇ, ਇੱਥੇ ਸਾਨੂੰ ਵਧੀਆ ਲੱਗ ਰਿਹਾ ਜੀ।
ਜਿਵੇਂ ਜ਼ਿਆਦਾਤਰ ਲੇਡੀਜ਼ ਹੈ ਜਿਹੜੀਆਂ ਆਮ ਘਰਾਂ 'ਚ, ਉਹ ਬੋਲੀਆਂ ਪਾ ਕੇ ਨੱਚਦੀਆਂ ਹੁੰਦੀਆਂ, ਤੁਸੀਂ ਗਿੱਧਾ ਗੁੱਧਾ ਵਗੈਰਾ?
<laughs> ਨਹੀਂ ਨਹੀਂ ਸਰ, ਵੀ ਨਹੀਂ ਆ ਰਿਹਾ ਜੀ।
ਵਰਦੀ ਦਾ ਕਰਕੇ ਥੋੜਾ ਜਿਹਾ।
ਨਹੀਂ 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 ਨਹੀਂ, ਆ ਹੀ ਨਹੀਂ ਰਿਹਾ ਜੀ।
ਠੀਕ।
ਹਾਂਜੀ। Thank
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪਾਲ ਕੌਰ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ ਗੁਰਦੁਆਰੇ ਵਿੱਚ?
ਬਹੁਤ ਵਧੀਆ ਲੱਗਿਆ ਜੀ ਸਾਨੂੰ, ਮੈਮ ਵੱਲੋਂ ਵੀ ਸਾਰੇ ਆਫੀਸਰਾਂ ਦਾ ਧੰਨਵਾਦ, ਬਹੁਤ ਵਧੀਆ ਲੱਗਿਆ। ਮਤਲਬ ਫੈਮਿਲੀ ਨਾਲ ਟਾਈਮ ਸਪੈਂਡ ਨਹੀਂ ਕਰ ਸਕਦੇ ਅਸੀਂ, ਨਾ ਹੀ ਕੋਈ ਫੰਕਸ਼ਨ ਅਟੈਂਡ ਕਰ ਸਕਦੇ ਹਾਂ, ਬਸ ਇਹੀ ਸਾਡੀ ਫੈਮਿਲੀ ਹੈ ਜੀ, ਇਹਨਾਂ ਨਾਲ ਹੀ ਵਧੀਆ ਲੱਗ ਰਿਹਾ।
ਜਿਵੇਂ ਕੋਈ ਹੋਰ ਕੋਈ ਵੀ ਮੁਲਾਜ਼ਮ ਛੁੱਟੀ ਹੁੰਦੀ ਹੈਗੀ ਪਰਿਵਾਰ 'ਚ
ਮੈਂ ਪਿੱਛੇ ਜਿਹੜੇ ਲੇਡੀ ਸਟਾਫ, ਪੁਲਿਸ ਅਫਸਰ ਔਰ ਪਿੱਛੇ ਜਿੰਨੇ ਮੁਲਾਜ਼ਮ ਬੈਠੇ, ਥੋੜਾ ਜਿਹਾ ਐਸਐਚਓ ਸਾਹਿਬਾਨ, ਜੀਓ ਸਾਹਿਬਾਨ ਵੀ ਇੱਥੇ ਆ ਜਾਣ।
ਚਲੋ ਉਹ ਤਾਂ ਸਾਡੀ ਚੁਆਇਸ ਹੈ ਜੀ, ਹਨਾ, ਡਿਪਾਰਟਮੈਂਟ ਚੁਆਇਸ ਕੀਤਾ ਸੀ, ਚੂਜ਼ ਕੀਤਾ ਹੈਗਾ, ਇਹ ਵੀ ਵਧੀਆ ਲੱਗਦਾ, ਇੰਨਾ ਨਹੀਂ ਪ੍ਰੋਬਲਮ ਆਉਂਦੀ। ਠੀਕ ਹੈ।
ਜਿੰਨੇ ਕਰਮਚਾਰੀ ਸਾਹਿਬਾਨ ਅੱਗੇ ਆ ਜਾਣ।
ਹਾਂਜੀ।